ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਨੇ, ਉਹ ਕੁਝ ਵੀ ਕਰ ਸਕਦਾ। ਇਸ ਧਰਤੀ ਦੇ ਉੱਤੇ ਇਨਸਾਨ, ਜਾਨਵਰ ਜਾਂ ਫਿਰ ਬਨਸਪਤੀ, ਹੁਣ ਤਾਂ ਸਾਇੰਸ ਵੀ ਮੰਨਦੀ ਆ ਵੀ ਜਿਹੜੀ ਬਨਸਪਤੀ ਆ ਉਹ ਜਾਗਦੀ ਆ ਅਤੇ ਉਹ ਬੜੀ ਸਮਾਰਟ ਆ, ਉਹ ਸੋਚ ਵੀ ਸਕਦੀ ਆ, ਉਹ ਉਹ ਮਹਿਸੂਸ ਵੀ ਕਰਦੀ ਆ। ਅਤੇ ਆਹ ਵੀਡੀਓ ਦੇਖ ਕੇ ਤੁਹਾਨੂੰ ਇਹ ਚੀਜ਼ ਦੇ ਉੱਤੇ ਪੂਰਾ ਯਕੀਨ ਹੋ ਜਾਊਗਾ ਕਿ ਪਰਮਾਤਮਾ ਕਿਸੇ ਵੀ ਸ਼ੈ ਦੇ ਵਿੱਚ ਆਪ ਹੀ ਵਾਸ ਕਰਦਾ ਅਤੇ ਉਹ ਆਪ ਹੀ ਇੱਕ ਗੁਣ ਕਿਸੇ ਵੀ ਸ਼ੈ ਦੇ ਅੰਦਰ ਪੈਦਾ ਕਰ ਦਿੰਦਾ। ਦੇਖੋ ਤੁਸੀਂ, ਇਹ ਦਰਖਤ ਕਿੰਨਾ ਉਚਾਈ ਦੇ ਉੱਤੇ ਸੀਗਾ, ਪਰ ਇਹਨੂੰ ਕਿਸੇ ਤਰੀਕੇ ਦੇ ਨਾਲ ਇਹ ਚੀਜ਼ ਦਾ ਆਭਾਸ ਹੋ ਗਿਆ, ਇਹਨੂੰ ਪਤਾ ਲੱਗ ਗਿਆ ਕਿ ਥੱਲੇ ਪਾਣੀ ਹੈ। ਸੋ ਉੱਥੋਂ ਇਹਦੀ ਜੜ੍ਹ ਥੱਲਿਓਂ ਪਾਣੀ ਲੈਣ ਵਾਸਤੇ ਇੰਨੀ ਡੂੰਘਾਈ ਵੱਲ ਨੂੰ ਵਧੀ ਆ, ਕਿਉਂਕਿ ਆਪਾਂ ਦੇਖਿਆ ਹੀ ਆ ਨੋਰਮਲ ਪਿੰਡਾਂ ਦੀਆਂ ਕੰਧਾਂ ਦੇ ਉੱਤੇ ਦਰਖਤ ਲੱਗੇ ਹੋਏ, ਪਰ ਕਦੇ ਇੱਦਾਂ ਉਹਦੀ ਜੜ੍ਹ ਵੱਧਦੀ ਨਹੀਂ ਦੇਖੀ। ਪਰ ਇਹ ਦੇਖੋ, ਪਾਣੀ ਵੱਲ ਨੂੰ ਸਿੱਧੀ ਇਹ ਜੜ੍ਹ ਵਧੀ ਹੋਈ ਆ। ਮਤਲਬ ਕਿ ਹਰ ਸ਼ੈ ਦਾ ਖਿਆਲ ਪਰਮਾਤਮਾ ਆਪ ਹੀ ਰੱਖਦਾ। ਅੱਗੇ ਆਪਾਂ ਇੱਕ ਵੀਡੀਓ ਲਾਈ ਆ, ਉਹਦੇ ਵਿੱਚ ਹਸਬੈਂਡ ਵਾਈਫ ਨੇ ਜਾਪਾਨ ਤੋਂ, ਜਿਨ੍ਹਾਂ ਨੇ ਕੈਕਟਸ ਦੇ ਬੂਟੇ ਦੇ ਨਾਲ ਗੱਲ ਕੀਤੀ। ਉਹਨਾਂ ਨੇ ਉੱਨੀ ਸੌ ਉਣਾਸੀ ਦੀ ਵੀਡੀਓ ਆ, ਕਾਫੀ ਪੁਰਾਣੀ ਆ, ਉਸ ਸਮੇਂ ਕਹਿਤਾ ਸੀਗਾ ਕਿ ਜਿਹੜੇ ਬੂਟੇ ਨੇ ਉਹ ਬੜੇ ਸਮਾਰਟ ਹੁੰਦੇ ਨੇ, ਉਹ ਸਾਨੂੰ ਸੁਣਦੇ ਵੀ ਆ ਅਤੇ ਉਹ ਸਾਨੂੰ ਮਹਿਸੂਸ ਵੀ ਕਰ ਸਕਦੇ ਆ। ਸੋ ਆਜੋ ਅੱਗੇ ਉਹ ਵੀਡੀਓ ਵੀ ਦੇਖਦੇ ਹਾਂ। ਪਰ ਜਿੱਦਾਂ ਆਪਾਂ ਅਕਸਰ ਹੀ ਕਿਹਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਤੁਹਾਡੇ 'ਤੇ ਵੀ ਵਰਸਦੀਆਂ ਨੇ, ਸਾਰਿਆਂ 'ਤੇ ਵਰਸਦੀਆਂ ਨੇ, ਹਰ ਵੇਲੇ ਵਰਸਦੀਆਂ ਨੇ। ਬਸ ਗੱਲ ਆ ਕਿ ਸਾਨੂੰ ਉਹ ਚੀਜ਼ ਦੀ ਸਮਝ ਹੈ ਨਹੀਂ। ਸੋ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ। ਜਿਉਂਦੇ ਵਸਦੇ ਰਹੋ। ਧੰਨਵਾਦ।
Doctor Hashimoto, Managing Director and Chief of Research for the Fuji Electronic Industries, has constructed special instruments which translate the electrical output of plants into modulated sounds, giving voice to a cactus.
うん、やっぱり反応があるんだね。うん、そうですね。だけどこのサボテン同士はどうでしょう。サボテン同士 大 きい んですよ。
Relying on her affinity for plants, Missus Hashimoto looks forward to actual conversation with her cactus.
形が可愛がるとこっちが怒るんです。
まあ、可愛がってるっていうこととね。
Convinced that it possesses an intelligence, she is determined to teach it the Japanese alphabet.
おーって言ってごらんなさい。おーはおーはそう、おーね。と、と、と、と、まだ。まだ。